ਸੇਵਾ ਜਿਹੜੀ ਆ ਲਈ ਗਈ ਆ, ਗੁਰੂ ਕੇ ਬਾਗ ਵਾਲੇ ਜਿਹੜੇ ਮਹਾਂਪੁਰਸ਼ ਨੇ ਉਹਨਾਂ ਵੱਲੋਂ ਸੇਵਾ ਲਈ ਗਈ ਆ। ਤੁਸੀਂ ਵੇਖ ਸਕਦੇ ਜੀ, ਕਾਫੀ ਜਿਹੜੇ ਸੰਗਤ ਇੱਥੇ ਜਿਹੜੀ ਲੱਗੀ ਆ ਤੇ ਅਹ, ਕਾਫੀ ਵੱਡਾ ਜਿਹੜਾ ਅਹ, ਪਾੜ ਪਿਆ ਵਾ। ਦੇਖੋ, ਲਗਾਤਾਰ ਜਿਹੜੇ ਸੇਵਾਦਾਰ ਜਿਹੜੇ ਅਹ, ਕਾਫੀ ਮਿਹਨਤ ਦੇ ਨਾਲ ਜਿਹੜੇ ਨੇ ਅਹ, ਕਾਫੀ ਅਹ, ਲੱਗੇ ਹੋਏ ਨੇ ਨਾਲ ਜੀ। ਵੱਡੇ ਵੱਡੇ ਜਿਹੜਾ ਤੁਸੀਂ ਵੇਖ ਸਕਦੇ, ਲਗਭਗ ਕੋਈ ਅਹ, ਅੱਧੇ ਕਿਲੋਮੀਟਰ ਦਾ ਜਿਹੜਾ ਵਾ ਪਾੜ ਜਿਹੜਾ ਵਾ ਪਿਆ ਵਾ, ਉਹਨੂੰ ਪੂਰਨ ਵਾਸਤੇ ਗੁਰੂ ਕੇ ਬਾਗ ਵੱਲੋਂ ਜਿਹੜੀ ਸੰਗਤ ਜਿਹੜੀ ਆ ਉਹ ਲੱਗੀ ਹੋਈ ਆ। ਮਹਾਂਪੁਰਸ਼ਾਂ ਵੱਲੋਂ ਇਹ ਜਿਹੜੀ ਸੇਵਾ ਲਈ ਗਈ ਆ ਤੇ ਇਹ ਜਿਹੜੀ ਅਹ, ਕੀਤੀ ਗਈ ਆ। ਇੱਥੇ ਇਹ ਸਾਡੇ ਨਾਲ ਹੋਰ ਵੀ ਐਸਡੀਓ ਸਾਹਿਬ ਅ, ਹੈਗੇ ਨੇ ਅ, ਇਸ ਮਹਿਕਮੇ ਦੇ। ਐਸਡੀਓ ਸਾਹਿਬ, ਅ, ਇਹ ਕਿੱਡਾ ਕੁ ਪਾੜ ਹੈ ਤੇ ਮਤਲਬ ਕਿੰਨੇ ਕੁ ਦਿਨਾਂ ਤੱਕ ਜਿਹੜਾ ਇਹ ਪੂਰਾ ਹੋ ਸਕਦਾ ਜੀ?
ਇਹ ਕਰੀਬ ਪੰਜ ਸੌ ਪੰਜਾਹ ਤੋਂ ਪਲੱਸ ਹੈ ਵੀ ਪਾੜ ਦੀ ਲੈਂਥ, ਤੇ ਇਹ ਜਿਵੇਂ ਸੰਗਤ ਦਾ ਸਹਿਯੋਗ ਮਿਲਿਆ, ਅਸੀਂ ਦਸ ਕੁ ਦਿਨਾਂ ਤੱਕ ਮਤਲਬ ਜਿਹੜਾ ਇਹਨੂੰ ਟਾਰਗੇਟ ਨੂੰ ਕੰਪਲੀਟ ਕਰ ਲਾਂਗੇ।
ਇਹ ਲਗਭਗ ਇਹ ਇਹ ਸੇਵਾ ਜਿਹੜੀ ਮਹਾਂਪੁਰਸ਼ਾਂ ਵੱਲੋਂ ਹੀ ਲਈ ਗਈ ਹੈ?
ਹਾਂਜੀ, ਸਾਰੀ ਸੰਗਤ ਵੱਲੋਂ ਹੀ ਜਿਹੜਾ ਵਾ ਸਹਿਯੋਗ ਦਿੱਤਾ ਜਾ ਰਿਹਾ ਤੇ ਉਹਦੀ ਅਗਵਾਈ ਜਿਹੜੀ ਆ ਉਹ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਜੀ ਵੱਲੋਂ ਕੀਤੀ ਜਾ ਰਹੀ ਹੈ।
ਇਹ ਲਗਭਗ ਜਿਹੜਾ ਐਡਾ ਅ, ਵੱਡਾ ਜਿਹੜਾ ਪਹਾੜ ਆ, ਲਗਭਗ ਉਹ ਸਾਢੇ ਪੰਜ ਸੌ ਅ, ਹੈਗਾ ਵਾ ਮੀਟਰ ਦਾ, ਉਹ ਕਿੰਨੇ ਫੁੱਟ ਦਾ, ਕਿੰਨੇ ਕੁ ਦਿਨਾਂ ਤੱਕ ਜਿਹੜਾ ਇਹ ਪੂਰਿਆ ਜਾ ਸਕਦਾ?
ਮੈਂ ਉਹ ਪਹਿਲਾਂ ਵੀ ਦੱਸਿਆ ਸੀ ਵੀ ਦਾ ਵਰਕਿੰਗ ਆਉਂਦੀ ਹੈ, ਕਈ ਵਾਰੀ ਰਾਤ ਚੱਲਦਾ ਕੰਮ, ਕਈ ਵਾਰੀ ਨਹੀਂ ਚੱਲਦਾ, ਕਿਉਂਕਿ ਬਾਰਿਸ਼ ਦਾ ਵੀ ਸਾਨੂੰ ਕ- ਕਾਫੀ ਜ਼ਿਆਦਾ ਦਿੱਕਤ ਆਈ ਆ। ਜਦੋਂ ਦੀ ਬ੍ਰਿਜ ਬਣ ਰਿਹਾ, ਦੋ ਵਾਰੀ ਭਾਰੀ ਬਾਰਿਸ਼ ਹੋਈ ਆ। ਕੱਲ੍ਹ ਵੀ ਜਿਵੇਂ ਰਾਤ ਬਾਰਿਸ਼ ਹੋ ਗਈ ਹੈ ਤੇ ਕੰਮ ਰੁਕ ਗਿਆ ਸੀ। ਤਾਂ ਕਰਕੇ ਉਹ ਵੈਦਰ ਕੰਡੀਸ਼ਨ ਕਰਕੇ ਆਪਾਂ ਜਿਹੜਾ ਵਾ ਦਸ ਦਿਨ ਦਾ ਟਾਈਮ ਦੇ ਰਹੇ ਹਾਂ, ਅਦਰਵਾਈਜ਼ ਹੋ ਸਕਦਾ ਪਹਿਲਾਂ ਵੀ ਮਤਲਬ ਇਹਨੂੰ ਜਿਹੜਾ ਵਾ ਪਲੱਗ ਕਰ ਲਈਏ।
ਇਸ ਪਾੜ ਦੇ ਨਾਲ ਲਗਭਗ ਇਹ ਇਹ ਆਂਢੀ ਗੁਆਂਢੀ ਕਿੰਨਾ ਕੁ ਨੁਕਸਾਨ ਹੋਇਆ ਵਾ ਇੱਥੇ?
ਇਹਦਾ ਕਾਫੀ ਹੈ ਜੀ। ਮੇਨ ਤਾਂ ਸਭ ਤੋਂ ਉਹ ਕੋਠੀ ਦੇਖ ਹੀ ਰਹੇ ਆ, ਜਿਹੜੀ ਆਮ ਹੀ ਮਤਲਬ ਮੀਡੀਆ ਚੈਨਲਸ ਦੇ ਵਿੱਚ ਆਈ, ਉਹ ਸਾਰੀ ਕੋਠੀ ਡਿਮੋਲਿਸ਼ ਹੋ ਗਈ ਆ ਤੇ ਇਹੀ ਇੱਥੋਂ ਹੀ ਮੈਕਸਿਮਮ ਕੁਆਂਟਮ ਆਫ ਵਾਟਰ ਜਿਹੜਾ ਵਾ ਉਹ ਪਾਸ ਹੁੰਦਾ ਰਾਵੀ ਦਾ।
ਸਾਡੇ ਨਾਲ ਹੋਰ ਵੀ ਇਸ ਮਹਿਕਮੇ ਦੇ ਐਸਡੀਓ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜੀ। ਐਸਡੀਓ ਸਾਹਿਬ, ਇਹ ਕਿੰਨਾ ਕੁ ਜਿਹੜਾ ਇਹ ਪਾੜ ਪਿਆ, ਕਿੰਨਾ ਕੁ ਟਾਈਮ ਲੱਗੇਗਾ ਇਹ ਪੂਰਨ ਵਾਸਤੇ?
ਇਹ ਜੀ ਜਿਸ ਹਿਸਾਬ ਨਾਲ ਸੰਗਤ ਦਾ ਵਹਾਅ ਆ, ਜਿਵੇਂ ਮਹਾਂਪੁਰਸ਼ ਹੈਲਪ ਕਰ ਰਹੇ ਨੇ ਸੰਗਤ ਦਾ ਭਲਾਈ ਦੀ, ਤੇ ਮੈਨੂੰ ਲੱਗਦਾ ਹੈ ਕਿ ਪੰਜ ਤੋਂ ਸੱਤ ਦਿਨਾਂ ਦੇ ਵਿੱਚ ਵਿੱਚ ਕੰਪਲੀਟ ਹੋ ਜਾਏਗਾ। ਬਾਕੀ ਸਮੇਂ ਦੀ ਕੋਈ ਪ੍ਰੈਡਿਕਸ਼ਨ ਜਿਹੜੀ ਕਰਨੀ ਆ ਉਹ ਪਹਿਲਾਂ ਆਪਾਂ ਨਹੀਂ, ਪਰ ਜੋ ਵਹਾਅ ਆ ਉਸ ਹਿਸਾਬ ਨਾਲ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ ਪੂਰਾ ਹੋ ਜਾਏਗਾ।
ਇਹ ਇਹ ਰਾਤ ਵੀ ਕੰਮ ਇਸ ਤਰ੍ਹਾਂ ਹੀ ਚੱਲਦਾ ਜੀ?
ਦਿਨ ਰਾਤ ਚੱਲਦਾ ਹੈ, ਦਿਨ ਰਾਤ ਚੱਲਦਾ। ਹਾਂ, ਦਿਨ ਰਾਤ ਚੱਲਦਾ।
ਆ ਤੁਸੀਂ ਤੁਸੀਂ ਦੇਖ ਸਕਦੇ ਜੀ, ਕਹਿੰਦੇ ਵੀ ਇਹ ਦਿਨ ਰਾਤ ਜਿਹੜਾ ਵਾ ਇਹ ਇਹ ਕੰਮ ਚਲਾਇਆ ਜਾ ਰਿਹਾ ਵਾ ਇਹ ਪਾੜ ਨੂੰ ਪੂਰਨ ਵਾਸਤੇ, ਤੇ ਤੁਸੀਂ ਇਹ ਲਗਾਤਾਰ ਇਹ ਸੇਵਾਦਾਰਾਂ ਦੇ ਨਾਲ ਵੀ ਗੱਲ ਕਰ ਸਕਦੇ ਜੀ। ਲਗਾਤਾਰ ਇਹ ਧੁੱਸੀ ਦਾ ਜਿਹੜਾ ਵਾ ਬੰਨ ਜਿਹੜਾ ਵਾ ਲਗਾਤਾਰ ਜਿਹੜਾ ਵਾ ਇਹ ਜਿਹੜਾ ਬੰਨਿਆ ਜਾ ਰਿਹਾ। Apna Punjab ਚੌਵੀ ਤੋਂ ਕਮਲਜੀਤ ਸਿੰਘ ਤੇ ਇਕਬਾਲ ਸਿੰਘ ਵਾਲੀਏ ਦੀ ਖਾਸ ਰਿਪੋਰਟ।